ਬੋਰੇ ਥੈਲਿਆਂ ਰੇਤੇ ਦੇ, ਉੱਦਾਂ ਵੈਸੇ ਵੀ ਮਿੱਟੀ ਟਰਾਲੀਆਂ ਦੇ ਵਿੱਚ ਆ ਰਹੀ ਆ। ਜ਼ਿਆਦਾ ਜਿਹੜਾ ਮੋਢਾ ਉਹ ਆਮ ਪਿੰਡਾਂ ਦੇ ਲੋਕ, ਆਮ ਸੰਗਤ ਲਾ ਰਹੀ ਹੈ। ਇਹ ਸਰਕਾਰ ਦੇ ਹਿਸਾਬ ਨਾਲ ਦੇਖਦੇ, ਠੇਕਾ ਦੇਣ ਦੇ ਹਿਸਾਬ ਨਾਲ ਹੁਣ ਪਿੰਡ ਡੁੱਬੇ ਹੋਣੇ।
ਇਸ ਬੰਨ ਦੇ ਉੱਤੇ ਬੁਰਜ ਟਹਿਲਦਾਸ ਵਿਖੇ ਮੌਜੂਦ ਹਨ ਸਾਡੇ ਨਾਲ ਸੇਵਾਦਾਰ ਨਛੱਤਰ ਸਿੰਘ ਜੀ ਆਲਾਚੌਰ ਤੋਂ, ਜਿਹੜੇ ਕਿ ਇੱਥੇ ਰਹਿ ਕੇ ਆਪ ਪਰਸੋਂ ਚੌਥ ਤੋਂ ਮੈਂ ਦੇਖ ਰਿਹਾ ਇੱਥੇ ਆ ਕੇ ਅਰਦਾਸ ਵੀ ਕੀਤੀ ਗਈ ਸੀਗੀ ਅਕਾਲ ਪੁਰਖ ਦੇ ਚਰਨਾਂ ਵਿੱਚ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਠੰਡ ਵਰਤਾਓ, ਤੇ ਉਹ ਜਿਹੜੇ ਹੈਗੇ ਇੱਥੇ ਡਟੇ ਹੋ ਆ ਪੂਰੇ ਤਰ੍ਹਾਂ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਉਹਨਾਂ ਦਾ ਕਿਸ ਤਰ੍ਹਾਂ ਤੁਸੀਂ ਤੁਹਾਨੂੰ ਲੱਗ ਰਿਹਾ ਜੀ ਇੱਥੇ ਕਿਸ ਤਰ੍ਹਾਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਆਪ ਸਾਰਿਆਂ ਨੂੰ ਦੱਸ ਹੀ ਦਿੱਤਾ ਕਿ ਬੁਰਜ ਟਹਿਲਦਾਸ ਦਰਿਆ ਦੇ ਬੰਨ੍ਹ ਦੇ ਉੱਪਰ ਸੇਵਾ ਚੱਲ ਰਹੀ ਹੈ। ਇਹਦੇ ਵਿੱਚ ਸੇਵਾ ਬੇਸ਼ੱਕ ਸਰਕਾਰਾਂ ਨੇ ਠੇਕੇ ਦੇ ਤੇ, ਪਰ ਠੇਕੇ ਦੇ ਵਿੱਚ ਵੀ ਕੁਛ ਕੁ ਬੰਦੇ ਹੀ ਨੇ, ਜ਼ਿਆਦੇ ਨਹੀਂ।
ਅੱਛਾ ਜੀ,
ਜਦੋਂ ਜੀ ਜਿਹਾ ਕਰਦਾ, ਹੁਣ ਮਸ਼ੀਨਰੀ ਤਾਂ ਹੈ ਨਹੀਂ, ਇਨਸਾਨ ਤਾਂ ਇਨਸਾਨ ਹੀ ਹੁੰਦਾ।
ਬਿਲਕੁਲ।
ਉਹਦੇ ਕਰਕੇ ਫੇਰ ਵੀ ਇੰਨਾ ਜ਼ਿਆਦਾ ਨਹੀਂ, ਜਿਹੜਾ ਜ਼ਿਆਦੇ ਸੇਵਾ ਨੂੰ ਮੋਢਾ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ, ਇਲਾਕੇ ਦੀਆਂ ਸੰਗਤਾਂ ਨੇ, ਔਰ ਹੋਰ ਵੀ ਦੂਰ ਦਰੇਡੇ ਤੋਂ ਵੀ ਟਰਾਲੀਆਂ ਟਿੱਪਰ ਭਰ ਭਰ ਕੇ ਬੋਰੇ ਥੈਲਿਆਂ ਰੇਤੇ ਦੇ, ਉੱਦਾਂ ਵੈਸੇ ਵੀ ਮਿੱਟੀ ਟਰਾਲੀਆਂ ਦੇ ਵਿੱਚ ਆ ਰਹੀ ਆ। ਜ਼ਿਆਦਾ ਜਿਹੜਾ ਮੋਢਾ ਉਹ ਆਮ ਪਿੰਡਾਂ ਦੇ ਲੋਕ, ਆਮ ਸੰਗਤ ਲਾ ਰਹੀ ਹੈ। ਉਹਦੇ ਕਰਕੇ ਜੇ ਇਹ ਸਰਕਾਰ ਦੇ ਹਿਸਾਬ ਨਾਲ ਦੇਖਦੇ, ਠੇਕਾ ਦੇਣ ਦੇ ਹਿਸਾਬ ਨਾਲ ਹੁਣ ਪਿੰਡ ਡੁੱਬੇ ਹੋਣੇ ਸੀ।
ਬਿਲਕੁਲ।
ਇਹ ਨਹੀਂ ਸੀ ਰੁਕ ਸਕਦਾ, ਪਰ ਇਹ ਲਗਾਤਾਰ ਕੰਮ ਚੱਲਣ ਦੇ ਬਾਵਜੂਦ ਵੀ ਦਰਿਆ ਖੋਰਾ ਲਾਈ ਜਾਂਦਾ।
ਜੀ।
ਕੱਲ੍ਹ ਵੀ ਪਿੱਛੇ ਉਹ ਸਾਰਾ ਜਿਹੜਾ ਤੁਸੀਂ ਦੇਖ ਕੇ ਇੱਥੇ ਪੋਕਲੈਨ ਮਸ਼ੀਨ ਚੱਲਦੀ ਜੀ, ਉਹਦੇ ਕੋਲ ਸਾਰਾ ਬੰਨ ਉਧਰ ਧੁਰ ਤੱਕ ਚੱਲ ਚੱਲਿਆ ਸੀ ਪਰ ਇੱਧਰੋਂ ਟੱਕਰ ਵੱਜੀ, ਇੱਧਰ ਉੱਧਰ ਤੱਕ ਚਲੇ ਗਏ ਸੀ, ਵੀ ਉੱਧਰ ਪਿੱਛੇ ਤੱਕ ਜਾਂਦੇ ਸੀ, ਪਰ ਫਿਰ ਉਹ ਖੋਰਾ ਪਾ ਕੇ ਉੱਥੋਂ ਬਹੁਤ ਕੁਛ ਰੋੜ ਕੇ ਲੈ ਗਏ ਨਾਲ ਦਰਿਆ।
ਜੀ, ਜੀ, ਸਥਿਤੀ ਜਿਹੜੀ ਹੈਗੀ ਆ ਹਜੇ ਵੀ ਕਾਫੀ ਜਿਹੜੀ ਹੈਗੀ ਆ ਤਣਾਅਪੂਰਨ ਆ ਇੱਥੇ ਇਸ ਬੰਨ੍ਹ ਦੇ ਉੱਤੇ, ਕਿ ਜੇਕਰ ਪਿੱਛੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਵੀ ਦੱਸਿਆ ਗਿਆ ਹੈ ਕਿ ਭਾਰੀ ਬਾਰਿਸ਼ ਦਾ ਸੰਕੇਤ ਵੀ ਦਿੱਤਾ ਗਿਆ ਹੈ ਹਿਮਾਚਲ ਪ੍ਰਦੇਸ਼ ਵਿੱਚ ਤੇ ਪੰਜਾਬ ਦੇ ਵਿੱਚ ਵੀ, ਤੇ ਅਗਰ ਜੇਕਰ ਐਸੇ ਤਰ੍ਹਾਂ ਬਾਰਿਸ਼ ਹੁੰਦੀ ਆ ਤਾਂ ਇੱਥੇ ਜਿਹੜਾ ਹੈਗਾ ਜਿਹੜਾ ਖਤਰਾ ਹਜੇ ਵੀ ਬਰਕਰਾਰ ਹੈ। ਪਰ ਮਹਾਂਪੁਰਖਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਵੱਡੀ ਪੱਧਰ ਦੇ ਉੱਤੇ ਜਿਹੜੇ ਇੱਥੇ ਪਹੁੰਚੇ ਹੋਏ ਹਨ, ਦਿਨ ਰਾਤ ਇੱਕ ਕਰਕੇ ਇਸ ਬੰਨ੍ਹ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਪ੍ਰਸ਼ਾਸਨ ਨੇ ਜਿਹੜਾ ਠੇਕਾ ਦਿੱਤਾ ਤੇ ਮਹਾਂਪੁਰਖਾਂ ਵੱਲੋਂ ਇਹ ਕਹਿਣਾ ਕਿ ਠੇਕਾ ਭਾਵੇਂ ਦਿੱਤਾ ਗਿਆ ਪਰ ਠੇਕੇ ਵਾਲੇ ਕੰਮ ਕਰਨ ਵਾਲੇ ਬੰਦੇ ਥੋੜ੍ਹੀ ਆ, ਉਹ ਉਹ ਕਵਰ ਨਹੀਂ ਕਰ ਸਕਦੇ ਜਿੰਨਾ ਜਿਹੜਾ ਕੰਮ ਹੈਗਾ। ਤੇ ਹੁਣ ਜਿਹੜਾ ਹੈਗਾ ਅਕਾਲ ਪੁਰਖ ਦੇ ਚਰਨਾਂ 'ਚ ਆਪਾਂ ਸਾਰੇ ਇਹੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ ਤੇ ਜਿਹੜਾ ਮੌਸਮ ਸਹੀ ਹੋ ਜਾਏ ਤੇ ਬਾਰਿਸ਼ਾਂ ਬੰਦ ਹੋ ਜਾਣ ਤੇ ਪਾਣੀ ਦਾ ਜਿਹੜਾ ਵਹਾਅ ਜਿਹੜਾ ਹਿਮਾਚਲ ਤੋਂ ਸਤਲੁਜ ਦਰਿਆ ਦੇ ਵਿੱਚ ਹੀ ਹੋ ਕੇ ਇੱਥੇ ਆ ਰਿਹਾ ਉਹ ਘਟ ਜਾਵੇ, ਤਾਂ ਕਿ ਇਹ ਸਾਡੇ ਲੋਕ, ਇਹ ਸਾਡੀਆਂ ਸੰਗਤਾਂ, ਆਸ-ਪਾਸ ਦੇ ਲੋਕੀ ਆਰਾਮ ਦੀ ਨੀਂਦ ਸੌ ਸਕਣ। ਕੈਂਪ ਸੰਤ ਬਾਬਾ ਸੇਵਾ
ਘਟਿਆ ਨਹੀਂ ਤਾਂ ਇੱਦਾਂ ਵਿੱਚ ਆਉਂਦਾ ਸੀਗਾ ਇਹ।
ਹਾਂਜੀ, ਉਹ ਠੋਕਰ ਉਹ ਠੋਕਰ ਨੂੰ ਵਧਾਉਣਾ ਚਾਹੀਦਾ ਹੋਰ।
ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਵਰਸਾਏ ਗਏ ਬਾਬਾ ਸਤਨਾਮ ਸਿੰਘ ਜੀ ਜਿਹੜੇ ਹੈਗੇ ਆ ਬੁਰਜ ਟਹਿਲਦਾਸ ਦੇ ਬੰਨ੍ਹ ਦੇ ਉੱਤੇ ਮੌਜੂਦ ਹਨ।
ਪਰ ਉਹ ਰਾਤ ਨੂੰ ਬਹਿ ਜਾਂਦੀ ਹੈ ਜੀ।
ਤੇ ਜਿਹੜਾ ਕਿ ਪੂਰਾ ਇਸ ਜਿਹੜੀ ਹੈਗੀ ਆ ਸੇਵਾ ਨੂੰ ਜਿਹੜਾ ਸੰਗਤਾਂ ਨਾਲ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ ਤੇ ਸਭ ਜਥੇਬੰਦੀਆਂ ਨਾਲ ਮਿਲ ਕੇ ਸੇਵਾ ਨੂੰ ਚਲਾ ਰਹੇ ਆ।
ਹੁਣ ਉਹ ਵੱਡੇ ਪਿੱਲਰ ਜਿਹੜੇ ਆ ਉਹ ਲੋਡ ਕਰਨ ਲੱਗੇ ਆ, ਸੌ ਡੇਢ ਦੋ ਸੌ ਸੌ ਸਵਾ ਸੌ ਪੀਸ।
ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਬਾਬਾ ਜੀ ਕਿਸ ਤਰ੍ਹਾਂ ਸੰਗਤਾਂ ਨੂੰ ਉਪਦੇਸ਼ ਕਰਦੇ ਆ ਤੇ ਕਿਸ ਤਰ੍ਹਾਂ ਸੇਵਾਵਾਂ ਚੱਲਦੇ ਆ।
ਉਹ ਬੜੇ ਦੂਏ ਨਾਲ ਲੋਡ ਹੋਣੇ ਸੀਗੇ। ਹਾਂ, ਉਹ ਹੈਡਰੇ ਨਾਲ ਨਹੀਂ, ਉਹ ਫੋਕ ਲੈਣਾ ਹੀ ਹੋਣੇ ਜੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਖੋ, ਕਿਸ ਤਰ੍ਹਾਂ ਸੇਵਾਵਾਂ ਚੱਲ ਰਹੀਆਂ ਜਿਹੜੀਆਂ ਬੰਦੀਆਂ?
ਤੇ ਗੁਰੂ ਪਿਆਰੀ ਸਾਹਿਬ ਸੰਗਤ ਜੀ, ਆਪ ਜੀ ਨੂੰ ਪਤਾ ਹੀ ਜੋ ਪੰਜਾਬ ਦੇ ਹਾਲਾਤ ਨੇ ਇਸ ਟਾਈਮ, ਜੋ ਇਸ ਟਾਈਮ ਬੁਰਜ ਟਹਿਲਦਾਸ ਜੀ ਜਿੱਥੇ ਕਿ ਧੁੱਸੀ ਬੰਨ ਨੂੰ ਢਾਹ ਲੱਗ ਚੁੱਕੀ ਆ, ਵਾਹ ਵਾਹ ਜਗ੍ਹਾ ਤੋਂ ਰੁੜ ਚੁੱਕਾ ਹੈ, ਕਿਉਂਕਿ ਇਹਦੇ ਅੰਦਰ ਚੌਦਾਂ ਏਕੜ ਜ਼ਮੀਨ ਸੀ ਜਿਹੜੀ ਪਿੱਛੇ ਨੂੰ ਸੀ ਚੜਾਈ, ਚੌਦਾਂ ਏਕੜ ਜ਼ਮੀਨ ਸੀ ਜਿਹੜੀ ਚੌਦਾਂ ਏਕੜ ਢਾਉਂਦਾ ਢਾਉਂਦਾ ਢਾਹ ਲੱਗਦੀ ਲੱਗਦੀ ਧੁੱਸੀ ਬੰਨ ਨੂੰ ਵੀ ਆਣ ਕੇ ਤੋੜ ਦਿੱਤਾ ਹੈ।
ਜੀ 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 ਜੀ
ਸੰਗਤਾਂ ਇਸ ਟਾਈਮ ਲੱਗੀਆਂ ਨੇ, ਉਹਦੇ ਅਗਾੜੀ ਤੇ ਕਿਸੇ ਦਾ ਜ਼ੋਰ ਨਹੀਂ ਹੈਗਾ, ਉਹਦੇ ਅਗਾੜੀ ਤੇ ਅਰਦਾਸ ਹੀ ਆ, ਪਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ।
ਜੀ
ਤੁਸੀਂ ਦੇਖ ਸਕਦੇ ਜੇ ਕਿੰਨੀਆਂ ਟਰਾਲੀਆਂ ਜਿੱਥੇ ਵੀ ਕਿਸੇ ਨੂੰ ਆਪਦੇ ਚੈਨਲਾਂ ਰਾਹੀਂ, ਕਿਉਂਕਿ ਜਿਹੜੀ ਤੁਹਾਡੇ ਕੈਮਰੇ ਦੀ ਅੱਖ ਆ ਉਹ ਬਹੁਤ ਕੁਛ ਦਿਖਾ ਦਿੰਦੀ ਆ, ਤੇ ਤੁਹਾਡੇ ਉਹ ਕੈਮਰੇ ਦੀ ਅੱਖ ਦੇ ਨਾਲ ਫਿਰ ਸੰਗਤਾਂ ਦੇ ਵਿੱਚ ਉਹਨਾਂ ਨੂੰ ਜਾਗ੍ਰਿਤੀ ਆਉਂਦੀ, ਉਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਕਿੱਥੇ ਕੀ ਲੋੜ ਆ।
ਬਿਲਕੁਲ
ਸੋ ਇਸ ਕਰਕੇ ਇਹ ਇਲਾਕੇ ਦੇ ਵਿੱਚ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੀਆਂ ਨੇ, ਅਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਗੁਰੂ ਪਾਤਸ਼ਾਹ ਰਹਿਮਤ ਕਰਨ ਇਹ ਜਿਹੜਾ ਕਾਰਜ ਵਾ ਇਹ, ਕਿਉਂਕਿ ਉਹ ਜੋ ਚਾਹੇ ਕਰ ਸਕਦਾ ਅਕਾਲ ਪੁਰਖ, ਜਲ ਤੇ ਥਲ ਕਰੇ ਥਲ ਤੇ ਖੂਹ ਆ। ਤੁਸੀਂ ਦੇਖੋ ਵੀ ਜਿੱਥੇ ਦਰਿਆ ਚੱਲਦਾ ਸੀ ਉੱਥੇ ਰੇਤਾ ਰਹੀ ਆ, ਬਿਲਕੁਲ ਚਮਕ ਰਹੀ ਆ।
ਜੀ
ਜਿੱਥੇ ਖੇਤ ਵਾਹੀਯੋਗ ਸੀਗੇ ਉਹ ਸਾਰੇ ਖੇਤ ਨਾ ਗਏ, ਹੜ ਗਏ ਆ।
ਜੀ ਜੀ
ਸੋ ਆਪਾਂ ਅਰਦਾਸ ਕਰੀਏ ਅਕਾਲ ਪੁਰਖ ਵਾਹਿਗੁਰੂ, ਕਿਉਂਕਿ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਦੰਤ, ਨਦੀਆਂ ਦਰਿਆ ਸਾਰੇ ਉਹਦੇ ਭੈ ਦੇ ਵਿੱਚ ਹੀ ਆ। ਸੋ ਆਪਾਂ ਅਰਦਾਸ ਕਰੀਏ ਪਾਤਸ਼ਾਹ ਇਹ ਜਿਹੜਾ ਕਾਰਜ ਆ, ਕਿਉਂਕਿ ਆਪਾਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਰਹਿਮਤ ਗੁਰੂ ਦੀ ਹੋਣੀ ਆ, ਸੰਜੋਗ ਸੰਗਤ ਦਾ ਮਿਲ ਰਿਹਾ ਆ, ਕਿਉਂਕਿ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਆ ਕਿ ਉਹ ਪਤਾ ਹੀ ਨਹੀਂ ਲੱਗਦਾ ਪੁੱਛੀਦਾ ਕਿੱਥੋਂ ਲੈ ਗਏ ਜੇ, ਕੋਈ ਸੌ ਕਿਲੋਮੀਟਰ ਤੋਂ ਟਰਾਲੀਆਂ ਭਰ ਕੇ ਲੈ ਕੇ ਆ ਰਿਹਾ, ਕੋਈ ਕਿਤੋਂ ਲੈ ਕੇ ਆ ਰਿਹਾ।
ਬਿਲਕੁਲ ਜੀ
ਸੋ ਸਾਡੀ ਤਾਂ ਇਹੀ ਬੇਨਤੀ ਆ ਵੀ ਜਿਹੜੇ ਇੱਥੇ ਕਾਰਜ ਚੱਲ ਰਹੇ ਨੇ, ਕਿਉਂਕਿ ਸਾਨੂੰ ਇੱਥੇ ਮਿੱਟੀ ਵੀ ਆ ਰਹੀ ਹੈ, ਸਾਰਾ ਕੁਛ ਆ ਰਿਹਾ, ਪਰ ਸਭ ਤੋਂ ਵੱਧ ਆਪਾਂ ਗੁਰੂ ਗਾੜੀ ਅਰਦਾਸ ਹੀ ਕਰੀਏ, ਬੇਨਤੀ ਕਰੀਏ, ਕਿਉਂਕਿ ਹਮ ਔਗਣ ਭਰੇ ਕੋ ਗੁਣ ਨਹੀਂ, ਅੰਮ੍ਰਿਤ ਛੋੜ ਵਿਖੇ ਵਿਖ ਖਾਈ, ਮਾਇਆ ਮੋਹ ਭਰਮ ਪੈ ਭੁੱਲੇ ਸਤਾਰਾਂ ਸੌ।
ਜੀ
ਕਿਉਂਕਿ ਇਹ ਸਾਡੀ ਤੇ ਸੋਚ ਛੋਟੀ ਆ, ਸਾਨੀ ਤੇ ਵਿਛੜੇ ਹੋਏ ਆ, ਤੇ ਮਹਾਰਾਜ ਬਖਸ਼ਿਸ਼ ਕਰ ਦੇਵੇ ਵੀ ਉਹ ਸਾਨੂੰ ਨਾ ਗਿਆ ਆਪਣੀ ਰਹਿਮਤ ਕਰਕੇ ਜਿਹੜੇ ਕਾਰਜ ਨੇ ਉਹਨਾਂ ਨੂੰ ਸੰਪੂਰਨ ਕਰ ਦੇਣ।
ਮਹਾਂਪੁਰਖੋ, ਆਉਣ ਵਾਲੇ ਸਮਾਂ ਜਿਹੜਾ ਹੈਗਾ ਦੋ ਤਿੰਨ ਦਿਨ ਵਾਸਤੇ ਦੱਸਿਆ ਆ ਜਿਹੜਾ ਹੈਗਾ ਬਾਰਿਸ਼ ਕਾਫੀ ਦੱਸੀ ਆ ਵੱਡੇ ਪੱਧਰ ਤੇ ਹਿਮਾਚਲ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ। ਤੇ ਲੇਕਿਨ ਪੰਜਾਬ ਅਸੀਂ ਦੇਖ ਰਹੇ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਦੱਸਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿ ਪਾਣੀ ਪਿੱਛੋਂ ਬੰਦ ਕਰ ਦਿੱਤਾ ਗਿਆ, ਲੇਕਿਨ ਲੱਗ ਨਹੀਂ ਰਿਹਾ ਕਿ ਪਾਣੀ ਬੰਦ ਕਰ ਦਿੱਤਾ ਗਿਆ। ਜੇ ਐਸੇ ਤਰ੍ਹਾਂ ਅਗਲੇ ਤਿੰਨ ਚਾਰ ਦਿਨ ਹੋਰ ਬਾਰਿਸ਼ ਇਸ ਤਰ੍ਹਾਂ ਭਾਰੀ ਪਈ ਤਾਂ ਪਾਣੀ ਦਾ ਵਹਾਅ ਤਾਂ ਇੰਨੀ ਜਿਹੜਾ ਹੈਗਾ ਬੜੀ ਤੇਜ਼ ਜਿਹੜਾ ਫੇਰ ਚੱਲੇਗਾ। ਤੇ ਇਹਦੇ ਨਾਲ ਤੁਹਾਡਾ ਪ੍ਰਸ਼ਾਸਨ ਨਾਲ ਤਾਲਮੇਲ ਤੁਹਾਡਾ ਮਿਲਾਇਆ ਉਹਨਾਂ ਨੇ ਕਿ ਤੁਸੀਂ ਜਿਹੜਾ ਹੈਗਾ?
ਕੱਲ੍ਹ ਸਾਨੂੰ ਸਰਕਾਰੀ ਸੂਤਰਾਂ ਤੋਂ ਪਤਾ ਲੱਗਾ ਸੀ ਕਿ ਪੰਜ ਹਜ਼ਾਰ ਕਿਊਸਕ ਫੁੱਟ ਪਾਣੀ ਹੋਰ ਛੱਡਿਆ ਜਾ ਰਿਹਾ ਪਰ ਅਸੀਂ ਕੱਲ੍ਹ ਵੀ ਸਤਲੁਜ ਤੋਂ ਲੰਘ ਕੇ ਆਏ, ਦਰਿਆ ਤੋਂ, ਅਨੰਦਪੁਰ ਸਾਹਿਬ ਤੋਂ ਅੱਜ ਵੀ ਆਏ ਹਾਂ।
ਜੀ ਜੀ।
ਉੱਥੇ ਅੱਜ ਪਾਣੀ ਜਿਹੜਾ ਉਹ ਕੱਲ੍ਹ ਨਾਲੋਂ ਤੇਜ਼ ਆ, ਕੱਲ੍ਹ ਨਾਲੋਂ ਜ਼ਿਆਦਾ ਛੱਡਿਆ ਗਿਆ ਕਿਉਂਕਿ ਉਹਨਾਂ ਦੇ ਸੂਤਰਾਂ ਤੋਂ ਇਹੀ ਪਤਾ ਚੱਲ ਰਿਹਾ ਹੈ ਕਿ ਪਿੱਛੇ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਹੋ ਸਕਦੀ ਆ ਪਰ ਕੁਦਰਤ ਨਾਲ ਕੋਈ ਨਹੀਂ ਮੇਲ ਖਾ ਸਕਦਾ ਉਹ ਬਿਨ ਬੱਦਲਾਂ ਤੋਂ ਵਰਖਾ ਪਾ ਸਕਦਾ।
ਜੀ। ਜੀ। ਜੀ।
ਜੇ ਬੱਦਲ ਆ ਜਾਣ ਤੇ ਕੁਛ ਵੀ ਨਹੀਂ, ਇੱਕ ਬੂੰਦ ਵੀ ਨਹੀਂ ਡਿੱਗ ਸਕਦੀ।
ਜੀ।
ਇਹ ਉਹਦੀ ਮੌਜ ਆ। ਪਰ ਜਿਹੜੀਆਂ ਸਰਕਾਰ ਦੇ ਅੰਕੜੇ ਉਹਦੇ ਮੁਤਾਬਕ ਇਹ ਜਿਹੜਾ ਆ, ਇਸੇ ਕਰਕੇ ਇਸ ਬੰਨ੍ਹ ਨੂੰ ਮਜ਼ਬੂਤ ਕਰ ਰਹੇ ਆ ਕਿ ਇਹ ਜੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ, ਜਿਵੇਂ ਹੁਣ ਆਪ ਜੀ ਇੱਥੇ ਖੜ੍ਹੇ ਜੇ, ਇਹ ਜ਼ਮੀਨ ਦਰਿਆ ਨਾਲੋਂ ਉੱਚੀ ਆ, ਝੋਨਾ ਦਿਖ ਰਿਹਾ। ਜਿਹੜਾ ਅਗਲੇ ਬੰਨੇ ਚੱਲ ਜਾਈਏ, ਜਿਹੜਾ ਉਹ ਗੰਨੇ ਦਾ ਖੇਤ ਆ, ਉਹ ਪਤਾ ਲੱਗਾ ਵੀ ਇਹ ਦਰਿਆ ਨਾਲੋਂ ਨੀਵਾਂ ਆ। ਜੇ ਉਹਨੂੰ ਰੁੜ ਰਹੀ ਆ ਤੇ ਹੋਰ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ। ਸੋ ਸਾਡਾ ਤੇ ਸਾਰਿਆਂ ਦਾ ਉਪਰਾਲਾ ਇਹੀ ਆ ਤੇ ਆਪ ਦੇ ਚਰਨਾਂ ਇਹੀ ਕਰਾਂਗੇ ਵੀ ਜਿਹੜੀਆਂ ਸੰਗਤਾਂ ਪਹੁੰਚ ਸਕਦੀਆਂ ਉਹ ਪਹੁੰਚਣ, ਕਿਉਂਕਿ ਬਹੁਤ ਵੱਡਾ ਜਿਹੜਾ ਵਾ ਪਾਣੀ ਦਾ ਵਹਾਅ ਜਿਹੜਾ ਉਹ ਚੇਂਜ ਕਰ ਚੁੱਕਾ ਆ ਕਿ ਚੌਦਾਂ ਏਕੜ ਜ਼ਮੀਨ ਆ, ਸਰਦਾਰ ਜੀ ਸਾਡੇ ਨਾਲ ਖੜ੍ਹੇ ਨੇ, ਇਹ ਜਿਨ੍ਹਾਂ ਦੀ ਜ਼ਮੀਨ ਸੀ, ਇਹਨਾਂ ਨੇ ਹੀ ਸਾਨੂੰ ਦੱਸਿਆ ਵੀ ਉਹ ਸਾਡੀਆਂ ਮੋਟਰਾਂ ਸੀ ਉਹ ਹੜ ਗਈਆਂ, ਪਰ ਉੱਥੋਂ ਚੌਦਾਂ ਕਿਲੋ ਚੌਦਾਂ ਏਕੜ ਜ਼ਮੀਨ ਜਿਹੜੀ ਸੀ ਉਹ ਹੜ ਚੁੱਕੀ ਆ ਤੇ ਸੋ ਇਸ ਕਰਕੇ ਮਹਾਰਾਜ ਬਖਸ਼ਿਸ਼ ਕਰਨ ਗੁਰੂ ਮਹਾਰਾਜ।
ਜੀ। ਜੀ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.